ਇਹ ਅਸੀਂ ਇੰਡਸਟਰੀ ਦੀਆਂ ਕਮੇਟੀਆਂ ਬਣਾਉਣ ਜਾ ਰਹੇ ਹਾਂ। ਹਰ ਸੈਕਟਰ ਦੀ ਇੱਕ ਕਮੇਟੀ ਅਸੀਂ ਬਣਾਵਾਂਗੇ, ਜਿਹਦੇ 'ਚ 8 ਤੋਂ 10 ਮੈਂਬਰ ਹੋਣਗੇ ਔਰ ਇਹ ਕਮੇਟੀਆਂ 2 ਸਾਲ ਲਈ ਹੋਣਗੀਆਂ। ਇਹ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਉਹਨਾਂ ਦਾ ਜਿਹੜਾ ਆਪਣਾ ਸੈਕਟਰ ਹੈ, ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ, ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ। ਕੀ ਹੁੰਦਾ, ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਈਦੀ, ਉਹ ਇੱਕ ਸੈਕਟਰ ਨੂੰ ਸੂਟ ਕਰਦੀ, ਦੂਜੇ ਨੂੰ ਨਹੀਂ ਕਰਦੀ। ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਉਣੀ ਹੈ, ਅਸੀਂ ਇਸ ਤਰ੍ਹਾਂ ਦੀ ਪਾਲਿਸੀ ਬਣਾਉਣੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ ਦਿੱਤਾ ਜਾਏਗਾ, ਕਿ ਕਈ ਸੈਕਟਰ ਹੁੰਦੇ ਆ ਜਿਹਦੇ 'ਚ ਇੰਪਲੋਇਮੈਂਟ ਜ਼ਿਆਦਾ ਹੈ, ਕਈ ਸੈਕਟਰ ਇਹੋ ਜਿਹੇ ਜਿਹਦੇ 'ਚ ਇੰਪਲੋਇਮੈਂਟ ਘੱਟ ਹੈ, ਕਈਆਂ ਵਿੱਚ ਉਹਨਾਂ ਨੂੰ ਜਿਹੜੀ ਸਟੇਟ ਦਾ GST ਜ਼ਿਆਦਾ ਉਹਨਾਂ ਨੂੰ ਰਿਫੰਡ ਮਿਲਦਾ ਹੈ। ਦੂਜੇ ਸੈਕਟਰ ਹੈਗੇ ਜਿਹੜੇ ਐਕਸਪੋਰਟ ਵਗੈਰਾ, ਉਹਦੇ 'ਚ ਉਹਨਾਂ ਨੂੰ GST ਦਾ ਕੋਈ ਬੈਨੀਫਿਟ ਨਹੀਂ ਹੁੰਦਾ। ਜਿਹੜੇ ਬਿਜਲੀ ਦੇ ਕੰਜ਼ਿਊਮਰ ਜ਼ਿਆਦਾ ਹੈਗੇ, ਉਹਨਾਂ ਨੂੰ ED ਦਾ ਬੈਨੀਫਿਟ ਹੋ ਜਾਂਦਾ, ਇਲੈਕਟ੍ਰਿਸਿਟੀ ਡਿਊਟੀ ਦਾ। ਕਈ ਇਸ ਤਰ੍ਹਾਂ ਦੇ ਯੂਨਿਟ ਹੈ ਜਿਨ੍ਹਾਂ ਨੂੰ ਬਿਜਲੀ ਬਹੁਤ ਘੱਟ ਲੱਗਦੀ ਹੈ, ਉਹਨਾਂ ਨੂੰ ਕੋਈ ਇੰਨਾ ਬੈਨੀਫਿਟ ਨਹੀਂ ਹੁੰਦਾ ਇਲੈਕਟ੍ਰਿਸਿਟੀ ਡਿਊਟੀ ਦਾ। ਸੋ ਜਿਹੜੀ ਇੰਡਸਟਰੀ ਨੂੰ ਜੋ ਚਾਹੀਦਾ ਹੋਏਗਾ, ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਏ, ਉਹਨਾਂ ਨੂੰ ਬੈਨੀਫਿਟ ਹੋਏ, ਅਸੀਂ ਉਸ ਹਿਸਾਬ ਦਾ ਉਹਨਾਂ ਕੋਲੋਂ ਵਿਊਜ਼ ਲੈ ਕੇ ਅਸੀਂ ਕਰਾਂਗੇ।